ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਕਾਲ ਦੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ, ਢਾਕੇ ਤੋਂ ਕਾਮਰੂਪ। ਬੇਸ਼ੱਕ ਗੁਰੂ ਜੀ ਨੇ ਰਾਜਾ ਰਾਮ ਸਿੰਘ ਨੂੰ ਦਿੱਤੇ ਬਚਨ ਅਨੁਸਾਰ ਅਸਾਮ ਦੇਸ਼ ਦੀ ਯਾਤਰਾ ਤੁਰੰਤ ਹੀ ਆਰੰਭ ਕਰ ਦਿੱਤੀ ਸੀ, ਪਰ ਇਸ ਵਿੱਚ ਗੁਰੂ ਜੀ ਦੀ ਵਡਿਆਈ ਹੈ ਕਿ ਉਹ ਰਾਜਾ ਰਾਮ ਸਿੰਘ ਜੀ ਦੀਆਂ ਸ਼ਾਹੀ ਫੌਜਾਂ ਦੇ ਨਾਲ ਤੁਰਨ ਦੀ ਥਾਂ ਇੱਕ ਵੱਖਰੇ ਅਤੇ ਸਤਸੰਗੀ ਕਾਫਲੇ ਦੁਆਰਾ ਅਸਾਮ ਦੀ ਹੱਦ ਵਿੱਚ ਦਾਖਲ ਹੋਏ। ਇਹ ਗੱਲ ਇਸ ਦਲੀਲ ਨਾਲ ਵੀ ਸਿੱਧ ਕੀਤੀ ਜਾ ਸਕਦੀ ਹੈ, ਜਿੱਥੇ ਰਾਜਾ ਰਾਮ ਸਿੰਘ ਨੇ ਆਪਣੀ ਸ਼ਾਹੀ ਡੇਰਾ ਰੰਗਮਾਟੀ ਦੇ ਸਥਾਨ ਉੱਤੇ ਲਗਾਇਆ, ਉੱਥੇ ਗੁਰੂ ਜੀ ਨੇ ਆਪਣੀ ਫਕੀਰੀ ਆਸਣ ਧੂਬੜੀ ਜਾ ਗੱਡਿਆ। ਧੂਬੜੀ ਬ੍ਰਹਮਪੁੱਤਰ ਨਦੀ ਦੇ ਕੰਢੇ ਉੱਤੇ ਹੈ ਅਤੇ ਉਨ੍ਹੀਂ ਦਿਨਾਂ ਕਾਮਰੂਪ ਦੇ ਕਬਜ਼ੇ ਹੇਠ ਆਏ ਗੁਹਾਟੀ ਨਗਰ ਤੋਂ ਬਹੁਤ ਥੋੜ੍ਹੀ ਵਿੱਥ ਉੱਤੇ ਹੈ। ਧੂਬੜੀ ਦੇ ਸਥਾਨ ਉੱਤੇ ਹੀ ਗੁਰੂ ਨਾਨਕ ਦੇਵ ਨੇ ਆਪਣੀ ਕਾਮਰੂਪ ਦੇਸ਼ ਦੀ ਯਾਤਰਾ ਸਮੇਂ ਪ੍ਰਸਿੱਧ ਵੈਸ਼ਨਵ ਸੰਤ ਸ਼ੰਕਰ ਦੇਵ ਨੂੰ ਮਿਲੇ ਸਨ। ਗੁਰੂ ਨਾਨਕ ਦੇਵ ਵੈਸ਼ਨਵ ਸੰਤ ਸ਼ੰਕਰ ਦੇਵ ਦੀ ਵਿਚਾਰਧਾਰਾ ਦੀ ਸਾਂਝ ਨੇ ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਪ੍ਰੇਰਣਾ ਦਿੱਤੀ ਹੈ ਕਿ ਉਹ ਸ਼ੰਕਰ ਦੇਵ ਦਾ ਪੰਜ ਸੌ ਸਤਾਈਵਾਂ ਜਨਮ ਦਿਨ ਮਨਾਉਂਦੇ ਹੋਏ ਸੰਤ ਸ਼ੰਕਰ ਦੇਵ ਬਾਰੇ ਗੋਸ਼ਟੀਆਂ ਦਾ ਪ੍ਰਬੰਧ ਕਰੇ ਅਤੇ ਵਿਦਵਾਨਾਂ ਪਾਸੋਂ ਖੋਜ ਪੱਤਰ ਪੜ੍ਹਾਵੇ। ਪੰਦਰਾਂ ਅਕਤੂਬਰ ਉੱਨੀ ਸੌ ਪਝੱਤਰ ਨੂੰ ਪਟਿਆਲੇ ਵਿਖੇ ਹੋਈ ਗੋਸ਼ਟੀ ਵਿੱਚ ਪੰਜਾਬ ਦੇ ਕਈ ਵਿਦਵਾਨਾਂ ਤੋਂ ਛੁੱਟ ਕਈ ਅਸਾਮੀ ਵਿਦਵਾਨਾਂ ਨੇ ਵੀ ਭਾਗ ਲਿਆ। ਸੋ ਗੁਰੂ ਤੇਗ ਬਹਾਦਰ ਨੇ ਵੀ ਧੂਬੜੀ ਦੇ ਪਵਿੱਤਰ ਸਥਾਨ ਉੱਤੇ ਹੀ ਆਪਣਾ ਡੇਰਾ ਜਮਾਇਆ। ਜਿਸ ਥਾਂ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ ਸੀ, ਉੱਥੇ ਦਮਦਮਾ ਸਾਹਿਬ ਗੁਰਦੁਆਰਾ ਕਾਇਮ ਹੈ। ਗੁਰੂ ਜੀ ਉਸ ਸਥਾਨ ਤੋਂ ਇੱਕ ਪਾਸੇ ਮੁਗਲ ਫੌਜਾਂ ਅਤੇ ਦੂਜੇ ਪਾਸੇ ਅਹਿਮ ਰਾਜਿਆਂ ਦੀਆਂ ਫੌਜਾਂ ਦੀਆਂ ਸੈਨਿਕ ਕਾਰਵਾਈਆਂ ਵੇਖਦੇ ਰਹਿੰਦੇ ਸਨ। ਗੁਰਪ੍ਰਤਾਪ ਸੂਰਜ ਗ੍ਰੰਥ ਅਤੇ ਤਵਾਰੀਖ ਗੁਰੂ ਖਾਲਸਾ ਅਨੁਸਾਰ ਕਾਮਰੂਪ ਦੀਆਂ ਜਾਦੂਗਰਨੀਆਂ ਨੇ ਗੁਰੂ ਜੀ ਦੇ ਡੇਰੇ ਉੱਤੇ ਵੀ ਕਈ ਵਾਰ ਕੀਤੇ, ਪਰ ਗੁਰੂ ਜੀ ਦੇ ਡੇਰੇ ਦਾ ਕੋਈ ਨੁਕਸਾਨ ਨਾ ਹੋਇਆ। ਡਾਕਟਰ ਤਰਲੋਚਨ ਸਿੰਘ ਨੇ ਇਸ ਭਿਆਨਕ ਪੱਥਰ ਦਾ ਫੋਟੋ ਬਲਾਕ ਪ੍ਰਕਾਸ਼ਿਤ ਕੀਤਾ ਹੈ, ਜੋ ਗੁਰੂ ਜੀ ਦੀ ਨਿਵਾਸ ਸਥਾਨ ਤੋਂ ਪੰਜਾਹ ਗਜ ਪਰਾਂ ਡਿੱਗ ਕੇ ਤੇਰਾਂ ਫੁੱਟ ਜ਼ਮੀਨ ਵਿੱਚ ਧੱਸ ਗਿਆ ਸੀ ਤੇ ਤੇਰਾਂ ਫੁੱਟ ਅਜੇ ਤੱਕ ਬਾਹਰ ਖੜ੍ਹਾ ਹੈ। ਕਾਮਰੂਪ ਦੀਆਂ ਜਾਦੂਗਰਨੀਆਂ ਦੇ ਜਾਦੂ ਫੇਲ ਹੋਣ ਬਾਰੇ ਕਾਮਾਖਿਆ ਦੇਵੀ ਦੇ ਮੰਦਰ ਵਿੱਚ ਇੱਕ ਪਾਂਡੇ ਪਾਸ ਸੁਰੱਖਿਅਤ ਲਿਖਤ ਦੀ ਵੀ ਗਵਾਹੀ ਮਿਲਦੀ ਹੈ। ਤਾਂਤਰਿਕ ਜਾਦੂਗਰਨੀਆਂ ਦੇ ਜਾਦੂ ਫੇਲ ਹੋ ਜਾਣ ਉਪਰੰਤ ਉਹਨਾਂ ਦੀ ਮੁਖੀ ਧੋਬਣ ਜਾਦੂਗਰਨੀ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈ ਅਤੇ ਕੁਟਲ ਨੀਤੀ ਦੁਆਰਾ ਉਸ ਨੇ ਗੁਰੂ ਜੀ ਨੂੰ ਉਲਾਂਭਾ ਦਿੱਤਾ ਕਿ ਤੁਸੀਂ ਹਿੰਦੂ ਧਰਮ ਦੇ ਰੱਖਿਅਕ ਹੋ ਤੇ ਅਹਿਮ ਦੇ ਹਿੰਦੂ ਰਾਜਿਆਂ ਉੱਤੇ ਧਾਵਾ ਕਰਨ ਵਾਲੇ ਮੁਗਲਾਂ ਦਾ ਸਾਥ ਦੇ ਰਹੇ ਹੋ। ਪਰ ਜਦੋਂ ਗੁਰੂ ਜੀ ਨੇ ਉਸ ਨੂੰ ਯਕੀਨ ਦਿਵਾਇਆ ਕਿ ਅਸੀਂ ਕਿਸੇ ਇੱਕ ਧਿਰ ਦੀ ਲੜਾਈ ਵਿੱਚ ਸਹਾਇਤਾ ਕਰਨ ਦੀ ਥਾਂ ਦੋਹੇ ਧਿਰਾਂ ਵਿੱਚ ਸਮਝੌਤਾ ਜਾਂ ਸੁਲ੍ਹਾ ਕਰਾਉਣ ਦੇ ਮਨੋਰਥ ਨਾਲ ਅਸਾਮ ਆਏ ਹਾਂ, ਤਾਂ ਜਾਦੂਗਰਨੀਆਂ ਦੀ ਸਰਦਾਰਨੀ ਨੇ ਅਹਿਮ ਦੇ ਰੱਜ ਵੱਲੋਂ ਗੁਰੂ ਜੀ ਨੂੰ ਕਾਮਰੂਪ ਆਉਣ ਦਾ ਨਿਯੋਤਾ ਦਿੱਤਾ। ਗੁਰ ਪ੍ਰਤਾਪ ਸੂਰਜ ਗ੍ਰੰਥ ਅਤੇ ਤਵਾਰੀਖ ਗੁਰੂ ਖਾਲਸਾ ਦੇ ਲੇਖਕ ਅਨੁਸਾਰ ਗੁਰੂ ਜੀ ਨੇ ਰਾਜਾ ਰਾਮ ਸਿੰਘ ਅਤੇ ਕਾਮਰੂਪ ਦੇ ਅਹਿਮ ਰਾਜੇ ਵਿਚਕਾਰ ਸਮਝੌਤਾ ਕਰਵਾਇਆ ਅਤੇ ਦੋਹਾਂ ਦੀ ਮਿੱਤਰਤਾ ਵਧਾਉਣ ਲਈ ਗੁਰੂ ਜੀ ਨੇ ਉਹਨਾਂ ਨੂੰ ਆਪਣੀਆਂ ਪੱਗਾਂ ਵਟਾਉਣ ਲਈ ਪ੍ਰੇਰਿਆ।
ਬੇਸ਼ੱਕ ਮੁਗਲਾਂ ਦੇ ਸ਼ਾਹੀ ਰਿਕਾਰਡ ਗੁਰੂ ਤੇਗ ਬਹਾਦਰ ਦੇ ਸਮਝੌਤੇ ਕਰਾਉਣ ਬਾਰੇ ਚੁੱਪ ਹਨ, ਪਰ ਹੇਠਾਂ ਲਿਖੇ ਨੁਕਤੇ ਗੁਰੂ ਜੀ ਰਾਹੀਂ ਸਮਝੌਤਾ ਕਰਾਉਣ ਜਾਣ ਦੀ ਪੁਸ਼ਟੀ ਕਰਦੇ ਹਨ। ਬੇਸ਼ੱਕ ਇਹ ਸਮਝੌਤਾ ਥੋੜ੍ਹਾ ਚਿਰ ਹੀ ਸੀ। ਬੇਸ਼ੱਕ ਕਾਮਰੂਪ ਦਾ ਰਾਜਾ ਗੁਹਾਟੀ ਉੱਤੇ ਦੁਬਾਰਾ ਕਬਜ਼ਾ ਕਰ ਚੁੱਕਾ ਸੀ। ਉਹ ਮੁਗਲਾਂ ਨਾਲ ਕਿਸੇ ਵੱਡੀ ਲੜਾਈ ਵਿੱਚ ਉਲਝਣ ਤੋਂ ਕਤਰਾਉਂਦਾ ਸੀ। ਇਹ ਗੱਲ ਅਪ੍ਰੈਲ ਸੋਲਾਂ ਸੌ ਅਠਾਹਠ ਤੋਂ ਪਿੱਛੇ ਹੋਇਆ ਕਾਮਰੂਪੀਆਂ ਅਤੇ ਮੁਗਲਾਂ ਦੀਆਂ ਝੜਪਾਂ ਤੋਂ ਸਿੱਧ ਹੋ ਜਾਂਦੀ ਹੈ। ਉਨ੍ਹੀਂ ਦਿਨਾਂ ਰਾਜਾ ਇੰਦਰ ਦਮਨ, ਮੁਗਲਾਂ ਦਾ ਤਾਬੇਦਾਰ ਰਾਜਾ, ਕਾਮਰੂਪੀਆਂ ਵੱਲੋਂ ਮੁਗਲਾਂ ਦੇ ਕੀਤੇ ਗਏ ਨੁਕਸਾਨ ਦਾ ਬਦਲਾ ਲੈਣ ਲਈ ਆਪ ਫੌਜ ਲੈ ਕੇ ਆਇਆ, ਪਰ ਕਾਮਰੂਪ ਵਾਲੇ ਵੱਡੀ ਲੜਾਈ ਦੇ ਖਤਰੇ ਨੂੰ ਟਾਲਣ ਲਈ ਆਪਣੇ ਆਪ ਪਿੱਛੇ ਹਟ ਗਏ। ਇਸੇ ਤਰ੍ਹਾਂ ਫਰਵਰੀ ਸੋਲਾਂ ਸੌ ਉਣਹੱਤਰ ਵਿੱਚ ਜਦੋਂ ਰਾਜਾ ਰਾਮ ਸਿੰਘ ਮੁਗਲਾਂ ਦੇ ਸ਼ਾਹੀ ਸੈਨਾਪਤੀ ਦੇ ਰੂਪ ਵਿੱਚ ਕਹਿਰਾਂ ਦੀ ਫੌਜ ਲੈ ਕੇ ਕਾਮਰੂਪ ਦੀ ਸਰਹੱਦ ਉੱਤੇ ਆਣ ਪਹੁੰਚਾ, ਤਾਂ ਕਾਮਰੂਪ ਦੇ ਰਾਜੇ ਨੇ ਜਵਾਬੀ ਹਮਲੇ ਲਈ ਤਿਆਰੀ ਕਰਨ ਦੀ ਥਾਂ ਆਪਣੀ ਫੌਜਾਂ ਨੂੰ ਗੁਹਾਟੀ ਦੇ ਦੁਆਲੇ ਹੀ ਕੇਂਦਰਿਤ ਕੀਤਾ, ਤਾਂ ਜੋ ਗੁਹਾਟੀ ਨਾ ਹੱਥੋਂ ਨਿਕਲ ਜਾਵੇ। ਸੋ ਮੁਗਲ ਸੈਨਾਪਤੀ ਨਾਲ ਸਮਝੌਤੇ ਦਾ ਸੰਕੇਤ ਮਿਲਦਿਆਂ ਹੀ ਅਹਿਮ ਰਾਜਾ ਗੱਲਬਾਤ ਲਈ ਤਿਆਰ ਹੋ ਗਿਆ। ਇੱਕ ਅਸਾਮੀ ਇਤਿਹਾਸਕਾਰ ਅਨੁਸਾਰ ਦੋਹਾਂ ਧਿਰਾਂ ਵਿੱਚ ਸਮਝੌਤੇ ਦੀ ਗੱਲ ਬਾਤ ਫਰਵਰੀ ਸੋਲਾਂ ਸੌ ਉਣਹੱਤਰ ਤੋਂ ਦਸੰਬਰ ਸੋਲਾਂ ਸੌ ਉਣਹੱਤਰ ਤੱਕ ਲਮਕਦੀ ਰਹੀ ਅਤੇ ਲਗਭਗ ਇਤਨਾ ਹੀ ਸਮਾਂ ਗੁਰੂ ਜੀ ਅਸਾਮ ਵਿੱਚ ਰਹੇ। ਸੋ ਗੁਰੂ ਜੀ ਦਾ ਰਾਜੇ ਰਾਮ ਸਿੰਘ ਨਾਲ ਸਾਂਝ ਕੇਵਲ ਉਦੋਂ ਤੱਕ ਹੀ ਸੀ ਜਦੋਂ ਤੱਕ ਰਾਜਾ ਰਾਮ ਸਿੰਘ ਜੰਗ ਦੀ ਥਾਂ ਸਮਝੌਤੇ ਲਈ ਗੱਲਬਾਤ ਕਰਨ ਲਈ ਤਿਆਰ ਸੀ, ਕਿਉਂਕਿ ਰਾਜਾ ਰਾਮ ਸਿੰਘ ਗੁਹਾਟੀ ਉੱਤੇ ਮੁਗਲਾਂ ਦਾ ਅਧਿਕਾਰ ਪ੍ਰਾਪਤ ਕਰਨ ਤੋਂ ਬਗੈਰ ਸਮਝੌਤੇ ਲਈ ਤਿਆਰ ਨਹੀਂ ਸੀ। ਅਤੇ ਇਸ ਤਰ੍ਹਾਂ ਦਸੰਬਰ ਸੋਲਾਂ ਸੌ ਉਣਹੱਤਰ ਵਿੱਚ ਅਹਿਮ ਰਾਜਾ ਚੱਕਰਧਵਜ ਸਿੰਘ ਦੀ ਮ੍ਰਿਤੂ ਪਿੱਛੋਂ ਰਾਜਾ ਉਦਿਤ ਸਿੰਘ ਨੇ ਗੱਦੀ ਉੱਤੇ ਬੈਠਦਿਆਂ ਹੀ ਮੁਗਲਾਂ ਨੂੰ ਕਾਮਰੂਪ ਵਿੱਚੋਂ ਸਦਾ ਲਈ ਬਾਹਰ ਕੱਢ ਦੇਣ ਦਾ ਐਲਾਨ ਕੀਤਾ ਸੀ। ਇਸ ਲਈ ਗੁਰੂ ਜੀ ਦੇ ਯਤਨਾਂ ਨਾਲ ਜਿਹੜੀ ਗੱਲਬਾਤ ਸਿਰੇ ਚੜ੍ਹ ਰਹੀ ਸੀ, ਉਹ ਇੱਕ ਪੱਕੀ ਸੰਧੀ ਜਾਂ ਸਮਝੌਤੇ ਦਾ ਰੂਪ ਨਾ ਧਾਰ ਸਕੀ। ਗੱਲਬਾਤ ਦੇ ਦੌਰਾਨ ਵੀ ਜਦੋਂ ਬਾਰਸ਼ਾਂ ਦੇ ਦਿਨਾਂ ਵਿੱਚ ਰਾਜਾ ਰਾਮ ਸਿੰਘ ਅਤੇ ਕਾਮਰੂਪ ਦੀਆਂ ਫੌਜਾਂ ਵਿਚਕਾਰ ਲੜਾਈ ਹੋਈ ਅਤੇ ਦੋਵਾਂ ਧਿਰਾਂ ਦਾ ਕਾਫੀ ਨੁਕਸਾਨ ਹੋਇਆ, ਗੁਰੂ ਜੀ ਦੀ ਲੜਾਈ ਵਿੱਚ ਉਲਝਣ ਦੀ ਥਾਂ ਕੂਚ ਬਿਹਾਰ ਦੇ ਇਲਾਕੇ ਵਿੱਚ ਧਰਮ ਪ੍ਰਚਾਰ ਲਈ ਚਲੇ ਗਏ ਸਨ। ਇਹ ਗੱਲ ਦੱਸਦੀ ਹੈ ਕਿ ਗੁਰੂ ਜੀ ਰਾਜਾ ਰਾਮ ਸਿੰਘ ਜੀ ਨਾਲ ਇੱਕ ਸੈਨਿਕ ਸਹਾਇਕਾ ਦੀ ਥਾਂ ਸੁਲ੍ਹਾ ਅਤੇ ਅਮਨ ਦੇ ਪੈਗੰਬਰ ਦੀ ਹੈਸੀਅਤ ਵਿੱਚ ਗਏ ਸਨ। ਸੋ ਗੁਰੂ ਜੀ ਦਸੰਬਰ ਸੋਲਾਂ ਸੌ ਉਣਹੱਤਰ ਤੋਂ ਕੁਝ ਚਿਰ ਪਿੱਛੋਂ ਕਾਮਰੂਪ ਤੋਂ ਵਿਦਾ ਹੋ ਕੇ ਜਗਨਨਾਥਪੁਰੀ ਦੀ ਯਾਤਰਾ ਲਈ ਵਾਪਸ ਢਾਕੇ ਆ ਗਏ। ਬੇਸ਼ੱਕ ਰਾਜਾ ਰਾਮ ਸਿੰਘ ਜੀ ਗੁਰੂ ਜੀ ਦੇ ਅਸਾਮ ਤੋਂ ਮੁੜ ਆਉਣ ਤੋਂ ਪਿੱਛੇ ਵੀ ਕਈ ਸਾਲ ਤੱਕ ਉੱਥੇ ਹੀ ਮੁਗਲਾਂ ਦਾ ਸੈਨਾਪਤੀ ਬਣਿਆ ਰਿਹਾ ਅਤੇ ਉਹਦੀਆਂ ਫੌਜਾਂ ਦੀਆਂ ਕਾਮਰੂਪ ਵਾਲਿਆਂ ਨਾਲ ਅਤੇ ਦਿਨਾਂ ਝੜਪ ਹੁੰਦੀਆਂ ਰਹੀਆਂ। ਪਰ ਇਹ ਗੱਲ ਸਾਰੇ ਇਤਿਹਾਸਕਾਰ ਮੰਨਦੇ ਹਨ ਕਿ ਜਨਵਰੀ ਸੋਲਾਂ ਸੌ ਇਕਹੱਤਰ ਗੁਰੂ ਜੀ ਦੇ ਉੱਥੋਂ ਆ ਜਾਣ ਉਪਰੰਤ ਸੋਲਾਂ ਸੌ ਛਿਹੱਤਰ ਅਰਥਾਤ ਰਾਜਾ ਰਾਮ ਸਿੰਘ ਦੀ ਮ੍ਰਿਤੂ ਤੱਕ ਮੁਗਲਾਂ ਅਤੇ ਕਾਮਰੂਪੀਆਂ ਵਿੱਚ ਕੋਈ ਵੱਡੀ ਲੜਾਈ ਨਹੀਂ ਹੋਈ, ਸਗੋਂ ਨਿੱਕੀਆਂ ਨਿੱਕੀਆਂ ਝੜਪਾਂ ਹੀ ਹੁੰਦੀਆਂ ਰਹੀਆਂ। ਦੋਵਾਂ ਧਿਰਾਂ ਦਾ ਲੜਾਈ ਤੋਂ ਕਤਰਾਉਣ ਤੇ ਬੇਸ਼ੱਕ ਕਈ ਹੋਰ ਕਾਰਨ ਵੀ ਸਨ, ਪਰ ਇੱਕ ਕਾਰਨ ਇਹ ਵੀ ਜ਼ਰੂਰੀ ਸੀ ਕਿ ਰਾਜਾ ਰਾਮ ਸਿੰਘ ਦੇ ਮਨ ਵਿੱਚ ਗੁਰੂ ਜੀ ਦੀ ਸ਼ਖਸੀਅਤ ਅਤੇ ਪ੍ਰਭਾਵ ਹੇਠ ਜੰਗ ਯੁੱਧ ਦੁਆਰਾ ਦੂਜਿਆਂ ਦੇ ਇਲਾਕਿਆਂ ਉੱਤੇ ਕਬਜ਼ਾ ਕਰਨ ਵਿਰੁੱਧ ਸੂਖਮ ਭਾਵ ਪੈਦਾ ਹੋ ਚੁੱਕੇ ਸਨ। ਇਸ ਲਈ ਉਹ ਹੁਣ ਔਰੰਗਜ਼ੇਬ ਦੇ ਸ਼ਾਹੀ ਫਰਮਾਨ ਨੂੰ ਪੜੋਚੋਲਵੀਂ ਨਜ਼ਰ ਨਾਲ ਵਾਚਦਾ ਸੀ। ਔਰੰਗਜ਼ੇਬ ਨੇ ਉਹਦੇ ਪਿਤਾ ਮਿਰਜ਼ਾ ਰਾਜਾ ਜੈ ਸਿੰਘ ਨੂੰ ਜ਼ਹਿਰ ਦੇ ਕੇ ਮਰਵਾਇਆ ਅਤੇ ਉਹਦੇ ਪੁੱਤਰ ਕ੍ਰਿਸ਼ਨ ਸਿੰਘ ਨੂੰ ਵੀ ਉਹ ਜਾਨੋਂ ਮਾਰ ਦੇਣ ਦੀਆਂ ਗੋਂਦਾਂ ਗੁੰਦ ਰਿਹਾ ਸੀ। ਸੋ ਰਾਜਾ ਰਾਮ ਸਿੰਘ ਦਾ ਮਨ ਜੰਗ ਯੁੱਧੋਂ ਵੱਲੋਂ ਹੋ ਕੁਝ ਹੱਦ ਤੱਕ ਉਪਰਾਮ ਹੋ ਗਿਆ। ਦੂਜੇ ਪਾਸੇ ਅਹਿਮ ਰਾਜਿਆਂ ਦਾ ਜੋਸ਼ ਵੀ ਕਾਫੀ ਹੱਦ ਤੱਕ ਘਟ ਚੁੱਕਾ ਸੀ। ਗੁਰੂ ਤੇਗ ਬਹਾਦਰ ਦਾ ਪ੍ਰਭਾਵ ਕਾਮਰੂਪੀ ਰਾਜਾ ਚੱਕਰਧਵਜ ਸਿੰਘ ਉੱਤੇ ਵੀ ਕਾਫੀ ਪਿਆ ਸੀ। ਗੁਰੂ ਜੀ ਨੇ ਉਸ ਨੂੰ ਯੰਤਰਾਂ ਮੰਤਰਾਂ ਵਿੱਚ ਉਲਝਣ ਦੀ ਥਾਂ ਪ੍ਰਭੂ ਭਗਤੀ ਅਤੇ ਹਰੀ ਨਾਮ ਵਿੱਚ ਹੀ ਲਿਵ ਲਾਉਣ ਦਾ ਉਪਦੇਸ਼ ਕੀਤਾ। ਬੇਸ਼ੱਕ ਰਾਜਾ ਚੱਕਰਧਵਜ ਦੇ ਪਿੱਛੋਂ ਆਏ ਰਾਜਾ ਉਦਿਤ ਸਿੰਘ ਨੇ ਜੰਗ ਯੁੱਧ ਦਾ ਬਿਗਲ ਮੁੜ ਕੇ ਵਜਾਉਣਾ ਚਾਹਿਆ, ਪਰ ਨਾ ਕਿਸੇ ਬਹੁਤੇ ਵੱਡੀ ਲੜਾਈ ਲਈ ਕਾਮਰੂਪੀ ਇਤਨੀ ਜਲਦੀ ਤਿਆਰ ਹੋਏ ਅਤੇ ਨਾ ਹੀ ਮੁਗਲੀ ਫੌਜਾਂ। ਸੋ ਗੁਰੂ ਤੇਗ ਬਹਾਦਰ ਦੇ ਮਿਸ਼ਨ ਦੇ ਇਹੋ ਵਡਿਆਈ ਹੈ ਕਿ ਉਹਨਾਂ ਸਮਝੌਤੇ ਦੀ ਗੱਲ ਤੋਰਨ ਵਿੱਚ ਇੱਕ ਅਮਨ ਤੇ ਸਫੀਰ ਵਾਲਾ ਮਹਾਨ ਕੰਮ ਕੀਤਾ। ਜੇਕਰ ਦੋਹੇ ਧਿਰਾਂ ਵਿੱਚ ਪੱਕਾ ਸਮਝੌਤਾ ਨਹੀਂ ਸੀ ਹੋ ਸਕਿਆ, ਤਾਂ ਇਸ ਵਿੱਚ ਗੁਰੂ ਜੀ ਦੀ ਵਡਿਆਈ ਨਹੀਂ ਘਟਦੀ, ਸਗੋਂ ਰਾਜਿਆਂ ਦੀ ਮੁਲਕਗਿਰੀ ਦੀ ਭੁੱਖ ਅਤੇ ਸੈਨਾਪਤੀਆਂ ਦੀ ਆਪਣੇ ਵਕਾਰ ਨੂੰ ਕਾਇਮ ਰੱਖਣ ਦੀ ਮਜਬੂਰੀ ਇਹਨਾਂ ਝੜਪਾਂ ਨੂੰ ਮੁੜ-ਮੁੜ ਕੇ ਛੇੜਨ ਲਈ ਜ਼ਿੰਮੇਵਾਰ ਸੀ। ਦੋਹਾਂ ਧਿਰਾਂ ਵਿੱਚ ਸੁਲ੍ਹਾ ਅਤੇ ਅਮਨ ਕਰਾਉਣ ਦੀ ਹਾਮੀ ਸਿੱਖ ਇਤਿਹਾਸਕਾਰਾਂ ਤੋਂ ਇਲਾਵਾ ਕਈ ਅਸਾਮੀ ਇਤਿਹਾਸਕਾਰਾਂ ਨੇ ਵੀ ਭਰੀ ਹੈ। ਡਾਕਟਰ ਐਸ ਕੇ ਭੂਈਆ ਅਤੇ ਡਾਕਟਰ ਬਾਨੀ ਕਾਤ ਕਾਕਾਤੀ ਦੋਵਾਂ ਨੇ ਹਾਮੀ ਭਰੀ ਹੈ ਕਿ ਗੁਰੂ ਤੇਗ ਬਹਾਦਰ ਦੇ ਮੁਗਲਾਂ ਅਤੇ ਕਾਮਰੂਪੀ ਰਾਜੇ ਵਿਚਕਾਰ ਸਮਝੌਤਾ ਕਰਵਾਇਆ ਸੀ। ਡਾਕਟਰ ਭੂਈਆ ਨੇ ਦਮਦਮਾ ਸਾਹਿਬ ਧੂਬੜੀ ਵਾਲੀ ਥਾਂ ਉੱਤੇ ਟਿੱਲੇ ਨੂੰ ਗੁਰੂ ਤੇਗ ਬਹਾਦਰ ਦੀ ਇੱਛਾ ਅਨੁਸਾਰ ਫੌਜੀਆਂ ਦੀ ਮਿਹਨਤ ਨਾਲ ਬਣਾਇਆ ਤੇ ਦਰਸਾਇਆ। ਇਹੋ ਟਿੱਲਾ ਅੱਜ ਅਮਨ ਦੇ ਟਿੱਲੇ ਵਾਂਗ ਜੰਗ ਯੁੱਧ ਕਰਨ ਵਾਲਿਆਂ ਨੂੰ ਅਮਨ ਅਤੇ ਸਮਝੌਤੇ ਦੀ ਪ੍ਰੇਰਣਾ ਦੇ ਰਿਹਾ ਹੈ। ਡਾਕਟਰ ਕਕਾਤੀ ਨੇ ਵੀ ਸਿੱਖ ਇਤਿਹਾਸਕਾਰਾਂ ਦੀ ਗਵਾਹੀ ਨੂੰ ਪ੍ਰਵਾਨ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਨੇ ਰਾਜਾ ਰਾਮ ਸਿੰਘ ਅਤੇ ਅਹਿਮ ਰਾਜੇ ਦੀ ਸੁਲਾਹ ਕਰਵਾਈ ਅਤੇ ਦੋਵਾਂ ਰਾਜਿਆਂ ਨੇ ਸਮਝੌਤੇ ਦੀ ਗਵਾਹੀ ਵਜੋਂ ਆਪ ਵਿੱਚੋਂ ਪਗੜੀਆਂ ਵਟਾਈਆਂ। ਡਾਕਟਰ ਕਕਾਤੀ ਅਨੁਸਾਰ ਅਹਿਮ ਰਾਜੇ ਦੇ ਗੁਰੂ ਜੀ ਪਾਸੋਂ ਕੋਈ ਨਿਸ਼ਾਨੀ ਮੰਗਣ ਉੱਤੇ ਗੁਰੂ ਜੀ ਨੇ ਇੱਕ ਦਰਖਤ ਵਿੱਚ ਤੀਰ ਮਾਰ ਕੇ ਆਰ ਪਾਰ ਕਰ ਦਿੱਤਾ। ਸਿੱਖ ਇਤਿਹਾਸਕਾਰਾਂ ਅਨੁਸਾਰ ਖੰਜਰ ਨਗਰ ਉਹ ਸਥਾਨ ਹੈ ਜਿੱਥੇ ਗੁਰੂ ਜੀ ਨੇ ਖੰਜਰ ਕੱਢ ਕੇ ਦੋਵਾਂ ਰਾਜਿਆਂ ਦੀ ਹੱਦ ਨੂੰ ਲਕੀਰਿਆ ਸੀ। ਕੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।